Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਮੋਹਾਲੀ ਕੋਰਟ 'ਚ ਹੋਈ ਸੁਣਵਾਈ, ਵਕੀਲਾਂ ਦੇ ਪੱਖ ਸੁਣਨ ਮਗਰੋਂ ਅਦਾਲਤ ਨੇ ਸੁਣਾਇਆ ਵੱਡਾ ਫੈਸਲਾ। ਕੈਬਨਿਟ ਦੀ ਮੀਟਿੰਗ 'ਚ ਮੁੱਖ ਮੰਤਰੀ Bhagwant Mann ਨੇ ਲਿਆ ਵੱਡਾ ਫੈਸਲਾ, ਪਾਣੀਆਂ ਦੇ ਬਿੱਲਾਂ ਦੀ ਵਸੂਲੀ ਕਰੇਗੀ ਪੰਜਾਬ ਸਰਕਾਰ। ਸੰਸਦ ਵਿੱਚ ਮੋਦੀ ਸਰਕਾਰ ਅੱਗੇ ਗਰਜੇ ਐਮਪੀ ਮਾਲਵਿੰਦਰ ਸਿੰਘ ਕੰਗ, ਨਵੀਂ ਦਿੱਲੀ ਰੇਲਵੇ ਸਟੇਸ਼ਨ ਦਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਰੱਖਣ ਦੀ ਕੀਤੀ ਮੰਗ। ਲੈਂਡ ਪੂਲਿੰਗ ਨੀਤੀ ਦਾ ਨੋਟੀਫਿਕੇਸ਼ਨ ਰੱਦ ਕਰਨ ਦੀ ਮੰਗ ਤੇ ਹਾਈ ਕੋਰਟ 'ਚ ਹੋਈ ਸੁਣਵਾਈ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਜਾਰੀ ਕੀਤਾ ਨੋਟਿਸ। ਬਿਕਰਮ ਮਜੀਠੀਆ ਨੂੰ ਜੇਲ੍ਹ ਵਿੱਚ ਮਿਲਣਗੇ ਅਕਾਲੀ ਆਗੂਆਂ ਬਾਰੇ ਵੱਡੀ ਖਬਰ, ਪੰਜਾਬ ਸਰਕਾਰ ਤੇ ਚੁੱਕੇ ਸਵਾਲ। ਪੰਜਾਬ ਵਿੱਚ ਆਪ ਸਰਕਾਰ ਦੀ ਵੱਡੀ ਕਾਰਵਾਈ, ਦੋ ਅਧਿਕਾਰੀ ਤੁਰੰਤ ਪ੍ਰਭਾਵ ਨਾਲ ਕੀਤੇ ਮੁਅੱਤਲ, ਇੱਕ ਦਾ ਕੀਤਾ ਤਬਾਦਲਾ। ਪੰਜਾਬ ਵਿੱਚ ਫਿਰ ਵਿਗੜੇਗਾ ਮੌਸਮ, ਇਸ ਤਰੀਕ ਨੂੰ ਪਵੇਗਾ ਭਾਰੀ ਮੀਂਹ। ਪੰਜਾਬ ਵਿੱਚ ਪਨਬੱਸ, ਪੀਆਰਟੀਸੀ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਲਈ ਵੱਡੀ ਖਬਰ, ਹੋ ਗਿਆ ਨਵਾਂ ਐਲਾਨ। ਕਰਨਲ ਬਾਠ ਕੁੱਟਮਾਰ ਮਾਮਲੇ 'ਚ ਨਵੀਂ ਅਪਡੇਟ ਆਈ ਸਾਹਮਣੇ, ਪਟਿਆਲਾ ਪੁਲਿਸ ਨੇ ਅਨੁਸ਼ਾਸਨੀ ਕਾਰਵਾਈ ਦੀ ਕੀਤੀ ਸਿਫਾਰਿਸ਼। ਪੰਜਾਬ ਦੇ ਇਹਨਾਂ ਤਿੰਨ ਡਾਕਟਰਾਂ ਤੇ ਡਿੱਗੀ ਗਾਜ, ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕਰਦਿਆਂ ਤਿੰਨ ਅਧਿਕਾਰੀਆਂ ਨੂੰ ਕੀਤਾ ਸਸਪੈਂਡ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਨੂੰ ਕੱਲ੍ਹ ਤੱਕ ਮੁਲਤਵੀ ਕਰ ਦਿੱਤਾ ਹੈ। ਉਹਨਾਂ ਦੀ ਜ਼ਮਾਨਤ ਪਟੀਸ਼ਨ ਤੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸੁਣਵਾਈ ਹੋਈ, ਜਿਸ ਵਿੱਚ ਦੋਵਾਂ ਧਿਰਾਂ ਦੇ ਵਕੀਲਾਂ ਨੇ ਆਪੋ ਆਪਣੇ ਪੱਖ ਰੱਖੇ। ਦੱਸ ਦਈਏ ਕਿ ਮੋਹਾਲੀ ਕੋਰਟ ਨੇ ਜਿਸ ਮਗਰੋਂ ਇਸ ਮਾਮਲੇ ਦੀ ਅਗਲੀ ਸੁਣਵਾਈ ਇੱਕ ਅਗਸਤ ਯਾਨੀ ਕੱਲ੍ਹ ਤੇ ਪਾ ਦਿੱਤੀ ਹੈ। ਇਸ ਸਬੰਧ ਵਿੱਚ ਅਕਾਲੀ ਆਗੂ ਬਿਕਰਮ ਮਜੀਠੀਆ ਦੇ ਵਕੀਲਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਮਾਮਲੇ ਨੂੰ ਲਟਕਾਉਣ ਵਿੱਚ ਜੁਟੀ ਹੋਈ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਦੱਸਿਆ ਕਿ ਕੇਸ ਦੀ ਲਾਈਵ ਸਟ੍ਰੀਮਿੰਗ ਲਈ ਉਹਨਾਂ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ। ਆਪਣੇ ਦਾਅਵਿਆਂ ਨੂੰ ਸਰਕਾਰ ਸਾਬਿਤ ਨਹੀਂ ਕਰ ਪਾ ਰਹੀ, ਸਰਕਾਰ ਵੱਲੋਂ ਸਿਰਫ ਮੀਡੀਆ ਟਰਾਇਲ ਚਲਾਇਆ ਗਿਆ ਹੈ। ਕਾਬਿਲੇ ਗੌਰ ਹੈ ਕਿ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ। ਇਸ ਸਮੇਂ ਬਿਕਰਮ ਮਜੀਠੀਆ ਨਾਭਾ ਦੀ ਨਵੀਂ ਜੇਲ੍ਹ ਵਿੱਚ ਹਨ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਅਗਵਾਈ ਹੇਠ ਕੈਬਨਿਟ ਦੀ ਮੀਟਿੰਗ ਹੋਈ ਹੈ, ਜਿਸ ਦੌਰਾਨ ਵੱਡੇ ਫੈਸਲੇ ਲਏ ਗਏ ਹਨ। ਇਨ੍ਹਾਂ ਫੈਸਲਿਆਂ ਬਾਰੇ ਜਾਣਕਾਰੀ ਦਿੰਦੇ ਹੋਏ ਸੂਬੇ ਦੇ ਵਿੱਤ ਮੰਤਰੀ ਨੇ ਦੱਸਿਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕਾਫੀ ਲੰਬੇ ਅਰਸੇ ਤੋਂ ਦੂਜੇ ਸੂਬਿਆਂ ਦੇ ਖਿਲਾਫ ਪੈਂਡਿੰਗ ਪੈਸੇ ਸੀ ਅਤੇ ਪਾਣੀਆਂ ਦੇ ਬਕਾਏ ਲੈਣ ਦੀ ਮੁਹਿੰਮ ਨੂੰ ਤੇਜ਼ ਕਰ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇੱਕ ਸੌ ਤੇਰਾਂ ਪੁਆਇੰਟ ਚੌਵੀ ਕਰੋੜ ਦੇ ਬਿੱਲ ਹਰਿਆਣਾ ਸਰਕਾਰ ਨੂੰ ਭੇਜੇ ਗਏ ਹਨ। ਵਿੱਤ ਮੰਤਰੀ ਨੇ ਕਿਹਾ ਕਿ ਦੂਜੇ ਸੂਬੇ ਵਾਧੂ ਪਾਣੀ ਵੀ ਲੈ ਗਏ ਅਤੇ ਪੈਸੇ ਵੀ ਨਹੀਂ ਦਿੱਤੇ। ਉਹਨਾਂ ਨੇ ਕਿਹਾ ਕਿ ਭਾਖੜਾ ਡੈਮ ਦੀ ਸੁਰੱਖਿਆ ਪੰਜਾਬ ਪੁਲਿਸ ਹੀ ਕਰੇਗੀ ਅਤੇ ਸੀ I S F ਨੂੰ ਡੈਮ ਦੀ ਸੁਰੱਖਿਆ ਨਹੀਂ ਕਰਨ ਦਿੱਤੀ ਜਾਵੇਗੀ। ਵਿੱਤ ਮੰਤਰੀ ਨੇ ਦੱਸਿਆ ਕਿ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਅੰਦਰ ਬਲਾਕਾਂ ਦੇ ਪੁਨਰਗਠਨ ਨੂੰ ਤਰਕਸੰਗਤ ਬਣਾਇਆ ਗਿਆ ਹੈ ਅਤੇ ਉਸ ਅੰਦਰ ਸੋਧਾਂ ਕੀਤੀਆਂ ਗਈਆਂ ਹਨ। ਉਹਨਾਂ ਨੇ ਦੱਸਿਆ ਕਿ ਬਹੁਤ ਸਾਰੇ ਪਿੰਡਾਂ ਦੇ ਬਲਾਕ ਵੱਖੋ ਵੱਖ ਪੈਂਦੇ ਸੀ। ਉਹਨਾਂ ਨੇ ਮਿਸਾਲ ਦੇ ਕੇ ਦੱਸਿਆ ਕਿ ਮੇਰੇ ਹਲਕੇ ਦੇ ਕੁਝ ਪਿੰਡ ਦਿੜਬੇ ਨਾਲ ਸੀ, ਪਰ ਉਹਨਾਂ ਨੂੰ ਬਲਾਕ ਲਹਿਰਾ ਪੈਂਦਾ ਸੀ। ਸਰਕਾਰ ਨੂੰ ਪ੍ਰਸ਼ਾਸਨ ਚਲਾਉਣ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਦਿੱਕਤਾਂ ਆ ਰਹੀਆਂ ਸਨ ਅਤੇ ਸਹੀ ਢੰਗ ਨਾਲ ਕੰਮ ਨਹੀਂ ਹੋ ਪਾ ਰਿਹਾ ਸੀ। ਵਿੱਤ ਮੰਤਰੀ ਨੇ ਦੱਸਿਆ ਕਿ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਵੱਡਾ ਬਦਲਾਅ ਕੀਤਾ ਗਿਆ ਹੈ। ਕੋਈ ਵੀ ਨਵਾਂ ਬਲਾਕ ਨਹੀਂ ਬਣਾਇਆ ਗਿਆ, ਸਗੋਂ ਜਿਹੜੇ ਇੱਕ ਸੌ ਚੁਰੰਜਾ ਪੁਰਾਣੇ ਬਲਾਕ ਹਨ, ਉਹਨਾਂ ਦਾ ਪੁਨਰਗਠਨ ਕੀਤਾ ਗਿਆ ਹੈ ਅਤੇ ਕਈਆਂ ਦੇ ਨਾਂ ਵੀ ਬਦਲੇ ਗਏ ਹਨ। ਅਨੰਦਪੁਰ ਸਾਹਿਬ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਲੋਕ ਸਭਾ 'ਚ ਇੱਕ ਭਾਵੁਕ ਅਪੀਲ ਕੀਤੀ, ਜਿਸ ਵਿੱਚ ਕੇਂਦਰ ਸਰਕਾਰ ਨੂੰ ਨੌਵੇਂ ਸਿੱਖ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਪੁਰਬ ਮਨਾਉਣ ਲਈ ਚਾਂਦਨੀ ਚੌਕ ਦੇ ਨੇੜੇ ਸਥਿਤ ਨਵੀਂ ਦਿੱਲੀ ਰੇਲਵੇ ਸਟੇਸ਼ਨ ਦਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ 'ਤੇ ਰੱਖਣ ਦੀ ਮੰਗ ਕੀਤੀ ਗਈ। ਸੈਸ਼ਨ ਦੌਰਾਨ ਬੋਲਦਿਆਂ ਕੰਗ ਨੇ ਕਿਹਾ ਕਿ ਅਜਿਹਾ ਕਦਮ ਧਾਰਮਿਕ ਆਜ਼ਾਦੀ ਲਈ ਗੁਰੂ ਤੇਗ ਬਹਾਦਰ ਜੀ ਦੇ ਸਰਵਉੱਚ ਬਲੀਦਾਨ ਨੂੰ ਰਾਸ਼ਟਰੀ ਸ਼ਰਧਾਂਜਲੀ ਵਜੋਂ ਕੰਮ ਕਰੇਗਾ। ਉਹਨਾਂ ਨੇ ਸਥਾਨ ਦੀ ਪ੍ਰਤੀਕਾਤਮਕ ਮਹੱਤਤਾ 'ਤੇ ਜ਼ੋਰ ਦਿੱਤਾ। ਸੀਸਗੰਜ ਸਾਹਿਬ ਗੁਰਦੁਆਰੇ ਦੇ ਨੇੜੇ ਹੋਣਾ, ਇੱਕ ਸਥਾਨ ਜੋ ਇਤਿਹਾਸਿਕ ਤੌਰ 'ਤੇ ਗੁਰੂ ਦੀ ਸ਼ਹਾਦਤ ਨਾਲ ਜੁੜਿਆ ਹੋਇਆ ਹੈ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨੂੰ ਚੁਣੌਤੀ ਦਿੰਦੇ ਹੋਏ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇੱਕ ਹੋਰ ਪਟੀਸ਼ਨ ਦਾਇਰ ਕੀਤੀ ਗਈ ਹੈ। ਪਟੀਸ਼ਨ ਰਾਹੀਂ ਸਰਕਾਰ ਵੱਲੋਂ ਚਾਰ ਜੁਲਾਈ ਨੂੰ ਲੈਂਡ ਪੂਲਿੰਗ ਸੰਬੰਧੀ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ, ਜਿਸ 'ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਇਹ ਪਟੀਸ਼ਨ ਲੁਧਿਆਣਾ ਦੇ ਗੁਰਦੀਪ ਸਿੰਘ ਗਿੱਲ ਨੇ ਦਾਇਰ ਕੀਤੀ ਹੈ। ਪਟੀਸ਼ਨਰ ਦਾ ਇਲਜ਼ਾਮ ਹੈ ਕਿ ਪੰਜਾਬ ਸਰਕਾਰ ਨੇ ਇਹ ਨੀਤੀ ਸਾਰੇ ਨਿਯਮਾਂ ਦੀ ਉਲੰਘਣਾ ਕਰਕੇ ਜਾਰੀ ਕੀਤੀ ਹੈ, ਜਿਸ ਵਿੱਚ ਪੁਨਰਵਾਸ ਜਾਂ ਢੁਕਵੇਂ ਮੁਆਵਜ਼ੇ ਦਾ ਕੋਈ ਪ੍ਰਬੰਧ ਨਹੀਂ। ਪਟੀਸ਼ਨਰ ਦਾ ਇਲਜ਼ਾਮ ਹੈ ਕਿ ਇਸ ਨੀਤੀ ਤੋਂ ਪਹਿਲਾਂ ਨਾ ਤਾਂ ਸਮਾਜਿਕ ਪ੍ਰਭਾਵ ਮੁਲਾਂਕਣ ਕੀਤਾ ਗਿਆ ਸੀ ਤੇ ਨਾ ਹੀ ਉਹਨਾਂ ਗ੍ਰਾਮ ਪੰਚਾਇਤਾਂ ਦੀ ਸਹਿਮਤੀ ਲਈ ਗਈ ਸੀ, ਜਿਨ੍ਹਾਂ ਦੀ ਹਜ਼ਾਰਾਂ ਏਕੜ ਜ਼ਮੀਨ ਸਰਕਾਰ ਇਸ ਲੈਂਡ ਪੂਲਿੰਗ ਨੀਤੀ ਤਹਿਤ ਲੈਣ ਜਾ ਰਹੀ ਹੈ। ਇਸ ਤੋਂ ਇਲਾਵਾ ਇਸ ਨੀਤੀ ਵਿੱਚ ਕੋਈ ਪਾਰਦਰਸ਼ਤਾ ਨਹੀਂ ਹੈ ਤੇ ਸਰਕਾਰ ਨੇ ਇਸ ਨੂੰ ਨਿਯਮਾਂ ਦੀ ਉਲੰਘਣਾ ਕਰਕੇ ਜਾਰੀ ਕੀਤਾ ਹੈ। ਇਸ ਲਈ ਇਸ ਨੀਤੀ ਨੂੰ ਤੁਰੰਤ ਰੱਦ ਕਰਨ ਤੇ ਇਸ ਪਟੀਸ਼ਨ 'ਤੇ ਹਾਈ ਕੋਰਟ 'ਚ ਵਿਚਾਰ ਅਧੀਨ ਰਹਿਣ ਤੱਕ ਇਸ 'ਤੇ ਰੋਕ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ। ਅਤੇ ਹਾਈ ਕੋਰਟ ਨੇ ਇਸ ਪਟੀਸ਼ਨ 'ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਛੇ ਅਗਸਤ ਤੱਕ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ ਹਨ।
ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਨੂੰ ਮਿਲਣ ਲਈ ਤਿੰਨ ਅਕਾਲੀ ਆਗੂ ਪਟਿਆਲਾ ਸਥਿਤ ਨਿਊ ਨਾਭਾ ਜੇਲ੍ਹ ਪਹੁੰਚੇ, ਪਰ ਉਹਨਾਂ ਨੂੰ ਜੇਲ੍ਹ ਵਿੱਚ ਨਹੀਂ ਜਾਣ ਦਿੱਤਾ ਗਿਆ। ਇਸ ਕਰਕੇ ਉਹ ਬਿਕਰਮ ਮਜੀਠੀਆ ਨੂੰ ਨਹੀਂ ਮਿਲ ਸਕੇ। ਇਸ ਬਾਰੇ ਜਾਣਕਾਰੀ ਡਾਕਟਰ ਦਲਜੀਤ ਚੀਮਾ ਨੇ ਐਕਸ ਤੇ ਪੋਸਟ ਪਾ ਕੇ ਸਾਂਝੀ ਕੀਤੀ ਹੈ। ਉਹਨਾਂ ਨੇ ਪੋਸਟ ਪਾ ਕੇ ਕਿਹਾ ਕਿ ਬਹੁਤ ਹੀ ਨਿੰਦਣਯੋਗ, ਸੱਤਾਧਾਰੀ ਆਮ ਆਦਮੀ ਪਾਰਟੀ ਦੇ ਨਿਰਦੇਸ਼ਾਂ ਤੇ ਨਾਭਾ ਜੇਲ੍ਹ ਨੇ ਤਿੰਨ ਸੀਨੀਅਰ ਅਕਾਲੀ ਦਲ ਦੇ ਆਗੂਆਂ ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਸਿਕੰਦਰ ਸਿੰਘ ਮਲੂਕਾ ਨੂੰ ਜੇਲ੍ਹ ਵਿੱਚ ਜਾਣ ਤੋਂ ਰੋਕ ਦਿੱਤਾ। ਇਹ ਜੇਲ੍ਹ ਮੈਨੂਅਲ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਅਤੇ ਵਿਰੋਧੀ ਧਿਰ ਨੂੰ ਚੁੱਪ ਕਰਾਉਣ ਅਤੇ ਡਰਾਉਣ ਲਈ ਆਮ ਆਦਮੀ ਪਾਰਟੀ ਦੀ ਬਦਲਾਖੋਰੀ ਦੀ ਰਾਜਨੀਤੀ ਦਾ ਪਰਦਾਫਾਸ਼ ਕਰਦਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਬਿਕਰਮ ਮਜੀਠੀਆ ਦੋ ਅਗਸਤ ਤੱਕ ਨਿਆਂਇਕ ਹਿਰਾਸਤ ਵਿੱਚ ਹਨ ਅਤੇ ਉਹਨਾਂ ਨੂੰ ਮੁੜ ਦੋ ਅਗਸਤ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਕਰਨਲ ਬਾਠ ਮਾਮਲੇ 'ਚ ਕਾਰਵਾਈ ਕਰਦਿਆਂ ਪਟਿਆਲਾ ਪੁਲਿਸ ਨੇ ਚਾਰ ਦੋਸ਼ੀ ਇੰਸਪੈਕਟਰਾਂ ਅਤੇ ਦੋ ਹੋਰ ਅਧਿਕਾਰੀਆਂ ਵਿਰੁੱਧ ਸਖਤ ਅਨੁਸ਼ਾਸਨੀ ਕਾਰਵਾਈ ਦੀ ਸਿਫਾਰਿਸ਼ ਕੀਤੀ ਹੈ, ਜਿਸ ਵਿੱਚ ਸੇਵਾ ਵਿੱਚ ਕਟੌਤੀ ਅਤੇ ਤਰੱਕੀਆਂ 'ਤੇ ਰੋਕ ਸ਼ਾਮਿਲ ਹੈ। ਅਧਿਕਾਰੀਆਂ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਇਨ੍ਹਾਂ ਅਧਿਕਾਰੀਆਂ ਲਈ ਤਿੰਨ ਸਾਲ ਦੀ ਸੇਵਾ ਕਟੌਤੀ ਅਤੇ ਇਸ ਮਿਆਦ ਲਈ ਕੋਈ ਤਨਖਾਹ ਵਾਧਾ ਨਾ ਦੇਣ ਦੀ ਸਿਫਾਰਿਸ਼ ਕੀਤੀ ਗਈ ਹੈ। ਇੱਕ ਅਧਿਕਾਰੀ ਨੇ ਦੱਸਿਆ ਕਿ ਇਨ੍ਹਾਂ ਪੁਲਿਸ ਅਧਿਕਾਰੀਆਂ ਨੂੰ ਤਿੰਨ ਸਾਲ ਤੱਕ ਕੋਈ ਤਰੱਕੀ ਨਹੀਂ ਮਿਲੇਗੀ ਅਤੇ ਉਨ੍ਹਾਂ ਦੀ ਤਨਖਾਹ ਵਿੱਚ ਵੀ ਕੋਈ ਵਾਧਾ ਨਹੀਂ ਹੋਵੇਗਾ। ਪੁਲਿਸ ਨੇ ਆਪਣੀ ਜਾਂਚ ਸਿਫਾਰਿਸ਼ਾਂ ਵਿੱਚ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਇਹ ਸਾਰੇ ਅਧਿਕਾਰੀ ਮੁਅੱਤਲ ਰਹਿਣਗੇ ਅਤੇ ਉਨ੍ਹਾਂ ਦੀ ਤਾਇਨਾਤੀ ਸਿਰਫ ਪਟਿਆਲਾ ਤੋਂ ਬਾਹਰ ਕੀਤੀ ਜਾਵੇਗੀ। ਪੰਜਾਬ ਦੇ ਮੌਸਮ ਵਿੱਚ ਵੱਡਾ ਬਦਲਾਅ ਵੇਖਣ ਨੂੰ ਮਿਲੇਗਾ। ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਅਗਲੇ ਚਾਰ ਤੋਂ ਪੰਜ ਦਿਨਾਂ ਤੱਕ ਮਾਨਸੂਨ ਕਾਫੀ ਸਰਗਰਮ ਰਹੇਗਾ। ਮੌਸਮ ਵਿਭਾਗ ਵੱਲੋਂ ਅੱਜ ਤੋਂ ਲੈ ਕੇ ਤਿੰਨ ਅਗਸਤ ਤੱਕ ਵੱਡੀ ਭਵਿੱਖਬਾਣੀ ਕੀਤੀ ਹੈ। ਇਸ ਦੌਰਾਨ ਕਈ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਅਤੇ ਕੁਝ ਥਾਵਾਂ 'ਤੇ ਭਾਰੀ ਬਾਰਿਸ਼ ਹੋ ਸਕਦੀ ਹੈ। ਤਾਜ਼ਾ ਜਾਣਕਾਰੀ ਮੁਤਾਬਿਕ ਅੱਜ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਤਰਨਤਾਰਨ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ ਸਮੇਤ ਕਈ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਦੱਸੀ ਜਾ ਰਹੀ ਹੈ। ਤਾਜ਼ਾ ਭਵਿੱਖਬਾਣੀ ਮੁਤਾਬਿਕ ਇੱਕ ਅਤੇ ਦੋ ਅਗਸਤ ਨੂੰ ਵੀ ਪੰਜਾਬ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਤਿੰਨ ਅਗਸਤ ਲਈ ਕੀਤੀ ਗਈ ਭਵਿੱਖਬਾਣੀ ਮੁਤਾਬਿਕ ਪਟਿਆਲਾ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਵਿੱਚ ਭਾਰੀ ਬਾਰਿਸ਼ ਹੋਵੇਗੀ ਅਤੇ ਇਨ੍ਹਾਂ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਜਦਕਿ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਪਟਿਆਲਾ, ਮੋਗਾ, ਬਰਨਾਲਾ, ਤਰਨਤਾਰਨ, ਸੰਗਰੂਰ, ਬਠਿੰਡਾ, ਮਾਨਸਾ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ 'ਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਪੰਜਾਬ ਸਰਕਾਰ ਨੇ ਰੋਪੜ ਦੇ ਮੋਰਿੰਡਾ ਨਗਰ ਕੌਂਸਲ ਦੇ ਜੇਈ ਨਰੇਸ਼ ਅਤੇ ਸੈਨੇਟਰੀ ਇੰਸਪੈਕਟਰ ਵਰਿੰਦਰ ਸਿੰਘ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਹੈ, ਜਦੋਂ ਕਿ ਕਾਰਜਕਾਰੀ ਅਧਿਕਾਰੀ ਪਰਵਿੰਦਰ ਸਿੰਘ ਭੱਟੀ ਦਾ ਤਬਾਦਲਾ ਕਰਕੇ ਉਹਨਾਂ ਨੂੰ ਕਿਸੇ ਹੋਰ ਥਾਂ ਤੇ ਤਾਇਨਾਤ ਕਰਨ ਦੇ ਹੁਕਮ ਜਾਰੀ ਕੀਤੇ ਗਏ ਹਨ। ਇਹ ਕਾਰਵਾਈ ਸਥਾਨਕ ਸਰਕਾਰਾਂ ਮੰਤਰੀ ਡਾਕਟਰ ਰਵਜੋਤ ਸਿੰਘ ਦੇ ਨਿਰਦੇਸ਼ਾਂ ਤੇ ਕੀਤੀ ਗਈ ਹੈ। ਇਨ੍ਹਾਂ ਅਧਿਕਾਰੀਆਂ ਤੇ ਡਿਊਟੀ 'ਚ ਲਾਪਰਵਾਹੀ ਅਤੇ ਨਾਗਰਿਕਾਂ ਤੋਂ ਮਿਲੀਆਂ ਸ਼ਿਕਾਇਤਾਂ ਨੂੰ ਗੰਭੀਰਤਾ ਨਾਲ ਨਾ ਲੈਣ ਦਾ ਦੋਸ਼ ਹੈ। ਇਸ ਸੰਬੰਧੀ ਇਹਨਾਂ ਵਿਰੁੱਧ ਕਾਰਵਾਈ ਕੀਤੀ ਗਈ ਹੈ। ਜਲੰਧਰ ਦੇ ਸਿਵਲ ਹਸਪਤਾਲ ਵਿੱਚ ਆਕਸੀਜਨ ਪਲਾਂਟ ਵਿੱਚ ਖਰਾਬੀ ਆਉਣ ਕਰਕੇ ਤਿੰਨ ਮਰੀਜ਼ਾਂ ਦੀ ਹੋਈ ਮੌਤ ਦੇ ਮਾਮਲੇ 'ਚ ਵੱਡੇ ਅਧਿਕਾਰੀਆਂ ਤੇ ਗਾਜ ਡਿੱਗੀ ਹੈ। ਪੰਜਾਬ ਸਰਕਾਰ ਵੱਲੋਂ ਵੱਡੀ ਕਾਰਵਾਈ ਕਰਦਿਆਂ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਸ ਦੀ ਜਾਣਕਾਰੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ।
Thank you sir. Sir, दुनिया में जब धार्मिक आज़ादी और ह्यूमन वैल्यूज़ की बात होगी या उसमें सबसे बड़ी शहादत की बात होगी तो दुनिया में कोई इतनी बड़ी शहादत नहीं है जितनी गुरु तेग बहादुर साहब जो नौवें गुरु थे, आज से साढ़े तीन सौ साल पहले उन्होंने धार्मिक आज़ादी और ह्यूमन वैल्यूज के लिए अपनी शहादत दी थी। मैं सर जिस लोकसभा को रिप्रेजेंट करता हूं, श्री आनंदपुर साहिब, उन गुरु साहब का जो शहादत का सफर था सर, आज से साढ़े तीन सौ साल पहले श्री आनंदपुर साहब से शुरू हुआ था, जहां कश्मीर के लोगों ने उन्हें उनसे आकर आग्रह किया था कि हमारे धर्म पे बहुत बड़ा संकट है, ह्यूमन वैल्यूज पे बड़ा संकट है। तो गुरु साहब ने वो सफर श्री आनंदपुर साहब से शुरू किया और आज जहां हम लोग खड़े हैं सर, दिल्ली के चांदनी चौक पर उनकी शहादत हुई थी सर। मैं भारत सरकार से आग्रह करता हूं, हालांकि साढ़े तीन सौ साल की जो शहादत के समागम है उसको लेकर पंजाब सरकार, हमारे मुख्यमंत्री Bhagwant Mann जी बहुत बड़े समागम की तैयारियां सरकार कर रही है और मुझे पूरी उम्मीद है कि भारत सरकार भी उनकी शहादत को समर्पित बहुत बड़े कार्यक्रम करेगी। लेकिन मेरा आग्रह, एक छोटा सा आग्रह है भारत सरकार से कि जो new new Delhi railway station है जो चांदनी चौक से बिल्कुल लगा हुआ है, उस न्यू दिल्ली रेलवे स्टेशन का नाम साढ़े तीन सौ साल गुरु तेग बहादुर की शहादत के अवसर पर उनके नामकरण किया जाना चाहिए कि सारे देश में जो लोग सफर करते हैं गुरु साहब की शहादत के इतिहास को वो जाने और उनसे प्रेरणा लें। बहुत बहुत धन्यवाद।
ਉਹ ਕਹੀ ਤਾਂ ਜਾਂਦੇ ਆ, ਇੱਕ ਚ ਸੁਖਬੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ, ਚੰਗੀ ਭਲੀ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਦੱਸ, ਸਹੁੰ ਲੱਗੇ ਮੈਂ ਤਾਂ ਇਸੇ ਚ ਹੀ ਨਜ਼ਾਰੇ ਲੈ ਲੈਂਦਾ ਵੀ ਚੱਲ ਇਹ ਇਹਨਾਂ ਨੇ ਚੀਕਾਂ ਤਾਂ ਨਿਕਲੀਆਂ, ਇਹ ਕਢਾਈਆਂ ਤੁਸੀਂ ਨੇ, ਮੇਰਾ ਕੋਈ ਕਸੂਰ ਨਹੀਂ ਹੈ। ਚੱਲਦਾ ਯਾਰ ਹਾਸੇ ਹੀ ਖੋਹ ਲਏ ਸਾਡੇ ਯਾਰ ਇਹਨਾਂ ਨੇ। ਚਲੋ ਇੱਕ ਪਲ ਲਈ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਹਾਸੀ ਤਾਂ ਆਈ ਯਾਰ। ਸਾਡੇ ਤਾਂ ਹਾਸੇ ਹੀ ਖੋਹ ਲਏ ਇਹਨਾਂ ਨੇ। ਸੱਥਾਂ 'ਚੋਂ ਰੌਣਕਾਂ ਗਾਇਬ ਹੋ ਗਈਆਂ, ਤੀਹ ਤੀਹ ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ। ਸੱਠ ਸਾਲ ਪਚਵੰਜਾ ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ, ਪੋਤੇ ਦਾ ਮੂੰਹ ਦੇਖ ਗਿਆ ਜੀ, ਬਹੁਤ ਹੈ ਜੀ। ਦੱਸੋ, ਕੋਈ ਇਲਾਜ, ਹਸਪਤਾਲ, ਕੋਈ ਮੁਹੱਲਾ ਕਲੀਨਿਕ, ਕੁਛ ਕੱਖ ਨਹੀਂ ਇਹਨਾਂ ਨੇ ਕੀਤਾ। ਹੁਣ ਕੀਤਾ ਦਸ ਲੱਖ ਰੁਪਏ, ਦੋ ਅਕਤੂਬਰ ਤੋਂ ਲਾਗੂ ਹੋ ਜਾਊਗਾ। ਦਸ ਲੱਖ ਰੁਪਇਆ ਹਰ ਪਰਿਵਾਰ ਦਾ, ਕੋਈ ਫਾਰਮ ਨਹੀਂ ਭਰਨਾ, ਕੁਛ ਨਹੀਂ ਕਰਨਾ। ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ, ਪਰ ਜੇ ਆ ਗਈ, ਹਸਪਤਾਲ ਜਾਓ, ਵੋਟਰ ਕਾਰਡ ਜਾਂ ਆਧਾਰ ਕਾਰਡ ਦਿਖਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਭ ਸਰਕਾਰ ਕਰੂਗੀ। ਦਸ ਲੱਖ ਰੁਪਏ ਦਾ ਇੱਕ। ਸੋ ਇਹ ਇਹ ਇਹਨਾਂ ਨੇ ਇਹ ਚ ਵੀ ਨੁਕਸ ਕੱਢ ਦੇਣਾ, ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ। ਐਂ ਕਿਉਂ ਨਹੀਂ? ਫਿਰ ਮੈਂ ਕਿਹਾ ਵਿਧਾਨ ਸਭਾ ਆ ਜਾਓ, ਫਿਰ ਉੱਥੇ ਬੋਲਦੇ ਨਹੀਂ। ਉੱਥੇ ਉੱਥੇ ਮੈਂ ਕਹਿ ਦਿੰਦਾ ਪੰਜਾਬੀ ਬੋਲ ਕੇ ਦਿਖਾਓ, ਪੰਜਾਬੀ ਆਉਂਦੀ ਨਹੀਂ ਜੀ, ਕਿਉਂਕਿ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ, ਉੱਥੇ ਪੰਜਾਬੀ ਹੈ ਨਹੀਂ ਜੀ। ਮੈਂ ਤਾਂ ਇਹ ਕਹਿ ਦਿੰਦਾ, ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਈਆਂ ਐ ਨਾ ਲਿਖੋ, ਟੋਟਲ ਪੈਂਤੀ ਲਿਖ ਕੇ ਦਿਖਾ ਦਿਓ ਇੱਥੇ। ਭਲਾਵੇਂ ਅੱਖਰ ਨਹੀਂ ਕਹਿੰਦੇ ਆਪਾਂ ਨੂੰ, ਟੋਟਲ ਪੈਂਤੀ ਲਿਖ ਲੈ, ਸ਼ਰਤ ਲਾ ਲਓ ਨੱਬੇ ਪਰਸੈਂਟ ਤੋਂ ਰਾੜਾ ਨਹੀਂ ਲਿਖਿਆ ਜਾਣਾ, ਪਚਾਨਵੇਂ ਪਰਸੈਂਟ ਤੋਂ ਇਆਂ ਖਾਲੀ ਨਹੀਂ ਲਿਖਿਆ ਜਾਣਾ, ਨੜਿਨਵੇਂ ਪਰਸੈਂਟ ਤੋਂ ਇਆਂ ਨਹੀਂ ਲਿਖਿਆ ਜਾਣਾ। ਚੱਲ ਲਿਖਿਆ ਛੱਡੋ, ਕਈ ਕਈ ਦੇਣ ਇਆਂ। ਪੰਜਾਬ ਦੇ ਯਾਰ ਵਾਰਸ ਬਣ ਗਏ ਯਾਰ, ਪੰਜਾਬੀ ਆਉਂਦੀ ਨਹੀਂ, ਪਹਿਲਾਂ ਸਿੱਖਣੀ ਚਾਹੀਦੀ ਸੀ ਬਈ। ਫਿਰ ਉੱਥੇ ਵਿਧਾਨ ਸਭਾ 'ਚ ਪੰਜਾਬੀ ਨਹੀਂ ਆਉਂਦੀ। ਤੁਸੀਂ ਨੋਟ ਕਰੋ, ਮੈਂ ਤੁਹਾਨੂੰ ਗੱਲਾਂ ਦੱਸਦਾ, ਇਹ ਕੰਮ ਆਉਣੇ ਆ ਤੁਹਾਡੇ। ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ, ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ 'ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝ ਨਾ ਆਵੇ।
ਕਵੇ ਇਆਲੀ ਉਹਨੂੰ ਕਿ ਮੇਰੀ ਜਿਹੜੀ ਲੈਂਡ ਪੂਲਿੰਗ ਚੋਂ ਛੱਡੀ ਹੈ, ਉਹਨੂੰ ਲੈ ਲੈਂਡ ਪੂਲਿੰਗ ਚ। ਕਵੇ ਇਆਲੀ ਉਹਨੂੰ ਕਿ ਜਿਹੜੀ ਮੇਰੀ ਆ ਜਿਹੜੀ ਅਵੰਤਾ ਇਨਕਲੇਵ ਵਾਲੀ ਇਨਕੁਆਇਰੀ ਹੈ, ਇਹਨੂੰ ਲਾ ਸਿਰੇ। ਫਿਰ ਮੰਨੀਏ ਨਾ ਇਸ ਗੱਲ ਤੇ। ਤਰੇਹਠ ਤੇ ਮਸਤੀਲ ਨੰਬਰ ਸੱਤਰ, ਇਹ ਦੋਨੋਂ ਲੈਂਡ ਪੂਲਿੰਗ ਦੇ ਵਿੱਚੋਂ ਛੱਡ ਦਿੱਤੇ ਗਏ ਆ। ਆਹ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਹੈ, ਆਹ ਵੇਖੋ ਤੁਸੀਂ। ਤਰੇਹਠ ਤੋਂ ਲੈ ਕੇ ਸੱਤਰ ਕਿਉਂ ਛੱਡ ਦਿੱਤੇ ਗਏ ਆ? ਕਿਉਂਕਿ ਇਹ ਇਆਲੀ ਸਾਹਿਬ ਦੀ ਜ਼ਮੀਨ ਤੇ ਇਆਲੀ ਸਾਹਿਬ ਦੀ ਕਲੋਨੀ ਦੇ ਨੰਬਰ ਹੈ। ਆ ਆ ਨੋਟੀਫਿਕੇਸ਼ਨ ਹੈ ਸਰਕਾਰ ਦਾ, ਮੈਂ ਤਾਂ ਨਹੀਂ ਬਣਾਇਆ ਕੋਲੋਂ।
ਅੱਗੇ ਆ ਜਾਓ ਤੁਸੀਂ, ਇੱਕ ਹੈਗੀ ਹੈ ਇਆਲੀ ਸਾਹਿਬ ਦੀ ਮਸਤੀਲ ਨੰਬਰ ਇਕੱਤਰ। ਹੁਣ ਇਕੱਤਰ ਚ ਇਹਨਾਂ ਨੇ ਲੈਂਡ ਪੂਲਿੰਗ ਚ ਲਿੱਤਾ। ਹੁਣ ਇਕੱਤਰ ਦੇ ਵਿੱਚ ਵੀਹ ਏਕੜ ਹੈ ਜ਼ਮੀਨ, ਵੀਹ ਏਕੜ ਦੇ ਵਿੱਚੋਂ ਅੱਠ ਏਕੜ ਇਆਲੀ ਸਾਹਿਬ ਦੇ ਹੈ। ਉਹ ਅੱਠ ਏਕੜ ਛੱਡ ਤੇ ਬਾਕੀ ਬਾਰਾਂ ਕਿੱਲੇ ਲੈ ਲਏ। ਇਹ ਕਿਉਂ ਜੀ? ਪਿਕ ਐਂਡ ਚੂਜ਼ ਕਿਉਂ? ਹੁਣ ਆ ਆ ਉਹ ਮਸਤੀਲ ਨੰਬਰ ਤੁਸੀਂ ਵੇਖੋ ਇਕੱਤਰ, ਜਿਹਦੇ ਚ ਮੈਂ ਗੋਲ ਮਾਰੇ ਐ, ਇਹ ਅੱਠ ਛੱਡ ਤੇ ਤੇ ਆ ਗਾਂਹ ਵਾਲੇ ਲੈ ਲਏ ਆ। ਕਿਉਂ ਗਾਂਹ ਵਾਲੇ ਗਰੀਬ ਕਿਸਾਨ ਐ, ਇਸ ਕਰਕੇ ਲੈ ਲਏ ਉਹਨਾਂ ਦੀ? ਕਾਰਨ ਵੀ ਦੱਸਣ ਨਾ ਜੀ, ਕੀ ਸੌਦਾ ਹੋਇਆ ਇਹ ਇਆਲੀ ਨਾਲ? ਕੀ ਇਆਲੀ ਆ ਕੇ ਵਿਧਾਨ ਸਭਾ 'ਚ ਬੋਲੂਗਾ ਨਹੀਂ? ਇਹ ਇਆਲੀ ਲੈਂਡ ਪੂਲਿੰਗ ਦੇ ਹੁਣ ਹੁਣ ਮੋਰਲ ਰਾਈਟ ਕੀ ਰਹਿ ਜਾਂਦਾ ਲੈਂਡ ਪੂਲਿੰਗ ਤੇ ਬੋਲਣ ਦਾ? ਬੋਲ ਕੇ ਤਾਂ ਦੇਖਿਆ ਉਹਨਾਂ ਨੇ। ਆ ਚਿੱਠਾ ਮੇਰੇ ਕੋਲੇ ਤਾਂ ਅਜੇ ਦੋ ਕਾਗਜ਼ ਹੀ ਹੈ, ਉਹ ਤਾਂ ਸਰਕਾਰ ਹੈ, ਉਹਨਾਂ ਕੋਲੇ ਤਾਂ ਸਾਰਾ ਚਿੱਠਾ ਹੋਣਾ। ਕਹੀ ਜਾਂਦਾ ਮੁੱਖ ਮੰਤਰੀ ਮੇਰੇ ਕੋਲੇ ਚਿੱਠਾ, ਖੋਲ ਕੇ ਰੱਖ ਦੂ ਚਿੱਠਾ, ਬੋਲਣ ਜੋਗਾ ਨਹੀਂ ਰਹਿਣਾ, ਲੋਕਾਂ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹੋਗੇ ਤੁਸੀਂ। ਇਸ ਕਰਕੇ ਨਹੀਂ ਬੋਲ ਰਹੇ ਤੁਸੀਂ ਇਹਨਾਂ ਚੀਜ਼ਾਂ ਤੇ। ਹਜੇ ਤਾਂ ਇਹਨਾਂ ਦੇ ਕੇਸ ਹੋਰ ਵੀ ਬਹੁਤ ਹੈ, ਮੈਂ ਕਢਾ ਰਿਹਾ। ਇੱਕ ਇਹਨਾਂ ਦੀ ਕਾਲੋਨੀ ਹੈ ਵਿਸ਼ਾਲੀ ਗੋਲਫ ਲਿੰਕ ਹੰਬੜਾ ਰੋਡ ਤੇ, ਤੇ ਇੱਕ ਪਿੰਡ ਹੈ ਇਹਨਾਂ ਦਾ ਕੈਲਪੁਰ ਪਿੰਡ 'ਚ, ਉੱਥੇ ਵੀ ਲੈਂਡ ਪੂਲਿੰਗ 'ਚੋਂ ਜਗ੍ਹਾ ਛਡਾਈ ਗਈ ਹੈ। ਮੈਂ ਕੱਢ ਰਿਹਾ ਕਾਗਜ਼ ਉਹ ਵੀ। ਸਰਕਾਰ ਦਾ ਸਟਾਈਲ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਕੰਪਰੋਮਾਈਜ਼ ਕਰ ਲਏ ਸਾਰੇ ਲੀਡਰ ਕਿ ਪੰਜਾਬ ਦੇ ਹਿੱਤਾਂ ਤੇ ਬੋਲ ਨਾ ਸਕਣੇ, ਕਮਜ਼ੋਰ ਹੋ ਗਏ, ਲੱਤਾਂ 'ਚ ਜਾਨ ਨਹੀਂ ਰਹੀ। ਕਿਸੇ ਦੀ ਲੈਂਡ ਪੂਲਿੰਗ 'ਚੋਂ ਜ਼ਮੀਨ ਛੱਡਤੀ, ਉਹ ਤਾਂ ਚੁੱਪ ਕਰ ਜਾਂਦਾ। ਕਿਸੇ ਦੀ ਬੱਸਾਂ ਦੀ ਬਾਡੀ ਦੀ ਫਾਈਲ ਨੱਪ ਲਈ, ਉਹ ਤਾਂ ਚੁੱਪ ਕਰ ਜਾਂਦਾ। ਕਿਸੇ ਦਾ ਅੰਸਾਰੀ ਵਾਲਾ ਕੇਸ ਹੈ, ਉਹਦੇ ਤੇ ਕੋਈ ਐਕਸ਼ਨ ਨਹੀਂ ਲਿੱਤਾ। ਹਾਲਾਂਕਿ Bhagwant Mann ਸਾਹਿਬ ਨੇ ਕਿਹਾ ਸੀ ਵਿਧਾਨ ਸਭਾ 'ਚ ਕਿ ਅੰਸਾਰੀ ਕੇਸ ਦੀ ਰਿਕਵਰੀ ਕਰੂੰਗਾ, ਉਹ ਚੁੱਪ ਕਰ ਜਾਂਦਾ। ਕਿਸੇ ਨੇ ਖਿਡਾਰੀ ਤੋਂ ਪੈਸੇ ਲੈ ਕੇ ਉਸ ਕੇਸ 'ਚ ਨੱਪ ਲਿਆ, ਉਹ ਚੁੱਪ ਕਰ ਜਾਂਦੇ ਆ। ਕਈ ਮਾਈਨਿੰਗ ਦੇ ਵਿੱਚ ਕਈਆਂ ਦੇ ਨਾਂ ਆ ਗਏ, ਉਹ ਚੁੱਪ ਕਰ ਜਾਂਦੇ ਆ। ਤੇ ਪਰ ਫਿਰ ਬੋਲਣ ਵਾਲਾ ਪੰਜਾਬ ਦੇ ਹਿੱਤਾਂ 'ਚ ਕੌਣ ਰਹਿ ਗਿਆ? ਆਪਾਂ ਕਹਿ ਦਿੰਦੇ ਆ ਨਾ, I think ਸ਼ਾਇਦ ਇੱਕ ਅੰਗਰੇਜ਼ੀ ਦੀ ਟਰਮੀਨੋਲੋਜੀ ਹੈ, ਲਾਸਟ ਮੈਨ ਸਟੈਂਡਿੰਗ। ਕੱਲਾ ਬੰਦਾ ਜਿਹੜਾ ਪੰਜਾਬ ਦੇ ਹਿੱਤਾਂ ਤੇ ਬੇਬਾਕ ਹੋ ਕੇ ਇਹਨਾਂ ਸਰਕਾਰਾਂ ਨਾਲ ਟੱਕਰਾ ਲੈ ਕੇ, ਚਾਹੇ ਕੋਈ ਵੀ ਸਰਕਾਰ ਹੋਵੇ, ਜੇ ਬੋਲ ਰਿਹਾ ਅੱਜ ਤਾਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਹਾਨੂੰ ਯਾਦ ਹੋਣਾ ਹੈ, ਬੜੀ ਕੋਸ਼ਿਸ਼ ਕੀਤੀ ਸੀ Bhagwant Mann ਨੇ ਇਹੀ ਦਬਾਉਣ ਦੀ ਵੀ ਮੈਂ ਸੁੱਖ ਵਿਲਾਸ 'ਚ ਸਕੂਲ ਖੋਲ ਦੂੰਗਾ, ਮੈਂ ਇਹਨੂੰ ਹਸਪਤਾਲ ਬਣਾ ਦੂੰਗਾ, ਮੈਂ ਇੱਥੇ ਬੁਲਡੋਜ਼ਰ ਚਲਾ ਦੂੰ, ਮੈਂ ਇੱਥੇ ਕਰੇਨਾ ਚਲਾ ਦੂੰ, ਔਰਬਿਟ ਬੰਦ ਕਰਾ ਦੂੰ। ਤੇ ਯਾਦ ਹੋਣਾ ਤੁਹਾਨੂੰ, ਦੋ ਤਿੰਨ ਵਾਰ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਚੈਲੰਜ ਕਰਦਾ, ਤੂੰ ਕਰ ਇਹ। ਤੇ ਅੱਜ ਫੇਰ ਉਹੀ ਗੱਲ ਕਹਿੰਦੇ ਆ, ਕਰਦਾ ਕਿਉਂ ਨਹੀਂ ਫਿਰ? ਤੈਨੂੰ ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ, ਕਰ ਮੂੰਹ ਨਾ ਉਧਰ ਨੂੰ, ਮਾੜਾ ਜਿਹਾ ਨੇੜੇ ਤਾਂ ਹੋ।
ਕਿਉਂਕਿ ਕੰਪਰੋਮਾਈਜ਼ਡ ਨਹੀਂ ਹੈ। ਲਓ, ਮੈਂ ਇਆਲੀ ਨੂੰ ਚੈਲੰਜ ਕਰਦਾ ਇੱਕ ਗੱਲ ਤੇ। ਦੋ ਹਜ਼ਾਰ ਅਠਾਰਾਂ ਦੀ ਪਾਲਿਸੀ ਹੈ, ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਇੱਕ ਸਿੰਗਲ ਰਜਿਸਟਰੀ ਦਿਖਾ ਦੇ ਮੈਨੂੰ ਅਵੰਤਾ ਐਨਕਲੇਵ ਦੀ, ਸਿੰਗਲ ਰਜਿਸਟਰੀ। ਤੁਸੀਂ ਸਾਰੇ ਇੱਥੇ ਬੈਠੇ ਹੋ, ਘਰ ਲੈਨੇ ਆ ਜਾਂ ਕੋਈ ਪਲਾਟ ਲੈਨੇ ਆ, ਰਜਿਸਟਰੀ ਕਰਾਉਣੇ ਆ ਕਿ ਨਹੀਂ ਕਰਾਉਂਦੇ? ਰਜਿਸਟਰੀ ਤਾਂ ਕਰਾਉਣੇ ਆ ਨਾ ਆਪਦੀ ਜਗ੍ਹਾ ਦੀ। ਜੇ ਕਿਸੇ ਨੇ ਦੋ ਹਜ਼ਾਰ ਪੰਦਰਾਂ ਚ ਤੁਹਾਡੇ ਤੋਂ ਕਾਲੋਨੀ ਚ ਘਰ ਪਾਏ ਆ ਜਾਂ ਪਲਾਟ ਲਿੱਤੇ ਆ, ਕੋਈ ਰਜਿਸਟਰੀ ਤਾਂ ਕਰਾਈ ਹੋਊਗੀ। ਇੱਕ ਸਿੰਗਲ ਰਜਿਸਟਰੀ, ਤਿਰਾਨਵੇਂ ਪਲਾਟ ਹੈ ਉਸ ਕਾਲੋਨੀ 'ਚ, ਇੱਕ ਸਿੰਗਲ ਰਜਿਸਟਰੀ ਮੈਨੂੰ ਇਆਲੀ ਦਿਖਾ ਦੇ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦੀ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਾਲੋਨੀ ਪੰਦਰਾਂ ਦੀ ਬਣੀ ਸੀ? ਸਰਕਾਰ ਨੂੰ ਚੂਨਾ ਵੀ ਲਾਇਆ, ਕਿਉਂਕਿ ਤਿੰਨ ਕਰੋੜ ਰੁਪਈਏ ਦੇ ਵਿੱਚ ਰੈਗੂਲਰਾਈਜ਼ ਕਰਾ ਲਈ। ਕਿੱਥੇ ਪੰਜਾਹ ਲੱਖ ਰੁਪਈਆ ਕਿੱਲਾ ਦੇਣਾ ਪੈਣਾ ਸੀ, ਪੰਦਰਾਂ ਕਰੋੜ ਬਣਦਾ ਸੀ। ਕਿੱਥੇ ਪਚਵੰਜਾ ਪਰਸੈਂਟ ਹੀ ਬਿਲਟ ਅਪ ਏਰੀਆ ਕਰ ਸਕਦੇ ਸੀ, ਤੁਸੀਂ ਸੱਤਰ ਪਰਸੈਂਟ ਪਾਸ ਕਰਾ ਲਿਆ। ਪੰਦਰਾਂ ਪਰਸੈਂਟ ਏਰੀਆ ਜਿਹੜਾ ਸੈਂਕੜੇ ਕਰੋੜਾਂ ਦਾ ਬਣਦਾ ਹੈ, ਉਹ ਵੀ ਤੁਸੀਂ ਸਰਕਾਰ ਨਾਲ ਠੱਗੀ ਮਾਰ ਲਈ ਤੇ ਕਹਿੰਦੇ ਹੋ ਅਸੀਂ ਬੜੇ ਦੁੱਧ ਧੋਤੇ ਆ। ਆ ਸਾਰੇ ਜਿਹੜੇ ਪੇਪਰ ਹੈ, ਇਹ ਸਾਰੇ ਪੇਪਰ ਵਿਜੀਲੈਂਸ ਕੋਲੇ ਹੈ ਤੇ ਇਹੀ ਪੇਪਰਾਂ ਤੋਂ ਡਰਾ ਕੇ ਅੱਜ ਉੱਥੇ ਲੁਧਿਆਣੇ 'ਚ ਲੈਂਡ ਪੂਲਿੰਗ ਦੀ ਸਕੀਮ ਦੇ ਪੰਜਾਬ ਭਰ 'ਚ ਵਿਰੋਧ ਚੱਲ ਰਿਹਾ ਹੈ। ਲੈਂਡ ਲੂਟਿੰਗ ਸਕੀਮ ਮੈਂ ਤਾਂ ਕਹੂੰਗਾ। ਤੇ ਫਿਰ ਇਆਲੀ ਸਾਹਿਬ ਕਿਉਂ ਨਹੀਂ ਬੋਲਦੇ ਜੀ? ਐਪੀਸੈਂਟਰ ਹੈ ਲੁਧਿਆਣਾ ਪ੍ਰੋਟੈਸਟ ਦਾ, ਕਿਉਂਕਿ ਸਭ ਤੋਂ ਵੱਧ ਜ਼ਮੀਨ, ਚੌਵੀ ਹਜ਼ਾਰ ਏਕੜ ਤੋਂ ਵੱਧ ਜ਼ਮੀਨ।